ਭਾਰਤ ਸਰਕਾਰ ਦੀਆਂ ਸਰਕਾਰੀ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਚਲਾਈ ਜਾ ਰਹੀ ਵਿਕਸਿਤ ਭਾਰਤ ਸੰਕਲਪ ਯਾਤਰਾ ਦੌਰਾਨ ਜਿੱਥੇ ਲੋਕਾਂ ਨੂੰ ਵੱਡੇ ਪੱਧਰ ਤੇ ਇਸ ਦਾ ਲਾਭ ਮਿਲ ਰਿਹਾ ਹੈ, ਉੱਥੇ ਕੇਂਦਰ ਸਰਕਾਰ ਨੂੰ ਯੋਜਨਾਵਾਂ ਦਾ ਲਾਭ ਲੈ ਚੁੱਕੇ ਲਾਭਪਾਤਰੀਆਂ ਦੇ ਤਜਰਬੇ ਸੁਣਨ ਨੂੰ ਮਿਲ ਰਹੇ ਨੇ। ਬਠਿੰਡਾ ਜ਼ਿਲ੍ਹੇ ਦੇ ਪਿੰਡ ਨਹੀਆਂਵਾਲਾ ਦੇ ਸਰਕਾਰੀ ਸਕੂਲ ਵਿੱਚ ਪੁੱਜੀ ਇਸ ਯਾਤਰਾ ਦੌਰਾਨ ਪਿੰਡ ਵਾਸੀਆਂ ਨੇ ਯੋਜਨਾਵਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਦੌਰਾਨ ਪਿੰਡ ਨਹੀਆਂਵਾਲਾ ਦੀ ਸਰਪੰਚ ਕੁਲਦੀਪ ਕੌਰ ਨੇ ਦੱਸਿਆ ਕਿ ਜਲ ਜੀਵਨ ਮਿਸ਼ਨ ਦੇ ਨਾਲ ਉਹਨਾਂ ਦੇ ਪਿੰਡ ਦੀ ਕਾਇਆਕਲਪ ਹੋ ਗਈ ਏ। ਉਹਨਾਂ ਕਿਹਾ ਕਿ ਹੁਣ ਹਰ ਘਰ ਵਿੱਚ ਪੀਣ ਵਾਲਾ ਸਾਫ਼ ਸੁਥਰਾ ਪਾਣੀ ਮਿਲਦਾ ਏ।
ਜਲ ਜੀਵਨ ਸਾਡੇ ਪਿੰਡ ਨੂੰ ਬਹੁਤ ਫਾਇਦਾ ਮਿਲਿਆ ਜੀ। ਜਿਵੇਂ ਵਾਟਰ ਬਾਕਸ ਦਾ ਵੀ ਪਾਣੀ ਵਧੀਆ ਵਾਟਰ ਬਾਕਸ ਚੱਲ ਰਿਹਾ ਹੈ ਵੀ ਜਿਵੇਂ ਸਾਡੇ ਪਿੰਡ ਦੇ ਵਿੱਚ 800-900 ਕਨੈਕਸ਼ਨ ਹੈ ਜੀ, ਸਾਰਿਆਂ ਨੂੰ ਵਧੀਆ ਪ੍ਰਬੰਧ ਹੈ। ਜਿਵੇਂ ਘਰ ਘਰ ਟੂਟੀ ਹੈ ਜੀ, ਬਿੱਲ ਦੀ ਸਪਲਾਈ ਵੀ ਵਧੀਆ ਹੁੰਦੀ ਜੀ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਦੇ 'ਚ। ਵਧੀਆ ਪਾਣੀ, ਜਿਵੇਂ ਵਾਟਰ ਬਾਕਸ ਦੀ ਡਿੱਗੀ, ਉਹਦੇ 'ਚ ਵੀ ਦਵਾਈ ਪਾਉਣਾ, ਸਾਰਾ ਵਧੀਆ ਪ੍ਰਬੰਧ ਹੈ ਜੀ ਸਾਡਾ। ਹਾਂਜੀ, ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰ।
ਇਸੇ ਪਿੰਡ ਦੇ ਵਸਨੀਕ ਹਰਵਿੰਦਰ ਸਿੰਘ ਨੇ ਦੱਸਿਆ ਕਿ ਜਲ ਜੀਵਨ ਮਿਸ਼ਨ ਨਾਲ ਸਾਫ਼ ਪੀਣ ਯੋਗ ਪਾਣੀ ਮਿਲਣ ਨਾਲ ਪਿੰਡ ਵਾਸੀਆਂ ਦਾ ਕਈ ਬਿਮਾਰੀਆਂ ਤੋਂ ਬਚਾਅ ਹੋ ਰਿਹਾ ਹੈ।
ਤੇ ਸਾਡੇ ਜਿਹੜਾ ਵਾਟਰ ਵਰਕਸ ਦਾ ਪਾਣੀ ਆ ਰਿਹਾ, ਉਹ ਜਲ ਜੀਵਨ ਸਹਾਇਤਾ ਆ ਰਿਹਾ, ਬਹੁਤ ਵਧੀਆ, ਪਸ਼ੂਆਂ ਤੇ ਮਨੁੱਖਾਂ ਵਾਸਤੇ ਬਹੁਤ ਵਧੀਆ, ਬਿਮਾਰੀਆਂ ਦਾ ਬਹੁਤ ਫਰਕ ਹੈ ਜੀ। ਇਸ ਕਰਕੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਆਯੁਸ਼ਮਾਨ ਭਾਰਤ ਯੋਜਨਾ ਦਾ ਲਾਭ ਲੈ ਚੁੱਕੀ ਆਸ਼ਾ ਰਾਣੀ ਨੇ ਕਿਹਾ ਕਿ ਉਹਨਾਂ ਦੀ ਬੇਟੀ ਨੂੰ ਕੈਂਸਰ ਸੀ, ਜਿਸ ਦਾ ਇਲਾਜ ਆਯੁਸ਼ਮਾਨ ਭਾਰਤ ਕਾਰਡ ਨਾਲ ਮੁਫਤ ਵਿੱਚ ਹੋਇਆ, ਜਿਸ ਦੇ ਲਈ ਉਹ ਸਰਕਾਰ ਦੀ ਧੰਨਵਾਦੀ ਏ।
ਮੇਰੀ ਬੇਟੀ ਨੂੰ ਕੈਂਸਰ ਸੀ 3 ਸਾਲਾਂ ਤੋਂ ਤੇ ਉਹ ਮੇਰਾ ਆਯੁਸ਼ਮਾਨ ਕਾਰਡ ਸੀ ਮੇਰੀ ਬੇਟੀ ਦਾ, ਉਸ ਦੇ ਉੱਤੇ ਇਲਾਜ ਹੋਇਆ ਜੀ, ਸਰਕਾਰੀ ਇਲਾਜ ਹੋਇਆ, ਫ੍ਰੀ ਹੋਇਆ ਸਾਰਾ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।